ਗੁਰੂਰ ਸਾਹਿਬ ਦੇ ਡੀਐਸਪੀ ਅਤਲ ਸੋਨੀ ਵੱਲੋਂ ਬੁਲਟ ਦੇ ਪਟਾਕੇ ਮਾਰਨ ਵਾਲੇ ਮੋਟਰਸਾਈਕਲਾਂ ਦੇ ਸਲੈਂਸਰ ਲਵਾਏਗੇ ਅਤੇ ਪ੍ਰੈਸ਼ਰ ਹੋਰਨ ਲਾ ਕੇ ਲੋਕਾਂ ਨੂੰ ਪਰੇਸ਼ਾਨ ਕਰਨ ਵਾਲੇ ਵਹੀਕਲਾਂ ਨੂੰ ਰੋਕ ਕੇ ਉਹਨਾਂ ਦੇ ਚਲਾਨ ਕੱਟੇਗੇ ਇੱਥੇ ਹੀ ਨਹੀਂ ਇਹਨਾਂ ਬੁਲਟ ਦੇ ਮੋਟਰਸਾਈਕਲਾਂ ਦੇ ਸਲੈਂਸਰ ਨੂੰ ਲਵਾ ਕੇ ਸੜਕ ਤੇ ਰੱਖ ਕੇ ਉਹਨਾਂ ਉੱਪਰ ਰੋਡ ਰੋਲਰ ਵੀ ਚਲਾਇਆ ਗਿਆ ਜੋ ਤੁਸੀਂ ਸਕਰੀਨ ਤੇ ਵੇਖ ਰਹੇ ਹੋ ਅਤੇ ਸਮਾਜ ਵਿਰੋਧੀ ਅਨਸਰਾਂ ਨੂੰ ਚੇਤਾਵਨੀ ਵੀ ਦਿੱਤੀ ਗਈ ਅਜਿਹਾ ਕਰਨ ਵਾਲਿਆਂ ਖਿਲਾਫ ਪੁਲਿਸ ਵਿਭਾਗਿਆ ਸਖਤ ਕਾਨੂੰਨੀ ਕਾਰਵਾਈ ਕਰੇਗੀ ਇੱਥੇ ਬੋਲਦੇ ਹੋਏ ਡੀਐਸਪੀ ਗੁਰੂ ਹਰਸਾਏ ਸ਼੍ਰੀ ਅਤਲ ਸੋਨੀ ਨੇ ਹੋਰ ਕੀ ਕੁਝ ਕਿਹਾ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਤੇ ਪੂਰੀ ਕਵਰੇਜ ਵੇਖੋ ਅੱਜ ਜੇ ਤਕਰੀਬਨ ਸਾਡਾ ਰੋਜ਼ ਦਾ ਰੋਜ਼ ਕੋਈ ਨਾ ਕੋਈ ਮਹਿਮ ਚੱਲਦੀ ਹੈ ਜਿਹਦੇ ਵਿੱਚ ਸਾਜਾ ਟ੍ਰੈਫਿਕ ਦਾ ਚੱਲ ਰਿਹਾ ਹੈਗਾ ਵੀਕ ਤੇ ਉਹਦੇ ਵਿੱਚ ਜਿਹੜੇ ਵੀ ਮੋਟਰਸਾਈਕਲ ਪਟਾਕੇ ਮਾਰਦੇ ਸੀਗੇ ਉਹਦੇ ਖਿਲਾਫ ਦੋ ਤਿੰਨ ਦਰਖਾਸਤਾਂ ਸਾਡੇ ਕੋਲ ਆਈਆਂ ਸੀ ਸਪੈਸ਼ਲ ਨਾਕਾ ਲਗਾ ਕੇ ਅਸੀਂ ਮੋਟਰਸਾਈਕਲ ਵੀ ਅਸੀਂ ਰੋਕੇ ਹੈਗੇ ਉਹਨਾਂ ਨੂੰ ਅਸੀਂ ਗਾਈਡ ਵੀ ਕੀਤਾ ਹੈ ਜਿਹੜਾ ਨਹੀਂ ਮੰਨਦਾ ਉਹਦੇ ਚਲਾਨ ਵੀ ਕੀਤੇ ਗਏ ਹੈ ਦੇ ਨਾਲ ਦੀ ਨਾਲੇ ਜਿਹੜੇ ਬੱਚੇ ਇਹੋ ਜਿਹਾ ਕੰਮ ਕਰਦੇ ਸੀ ਉਹਨਾਂ ਦੇ ਪੇਰੈਂਟਸ ਨੂੰ ਨਾਲ ਬੁਲਾ ਕੇ ਵੀ ਜਿਹੜਾ ਸਲੈਂਸਰ ਹੈਗਾ ਉਹ ਅਸੀਂ ਉਤਰਵਾ ਲੈਂਦੇ ਸੀਗੇ ਉਹਨਾਂ ਨੂੰ ਉਹਨਾਂ ਦੇ ਪੇਰੈਂਟਸ ਨਵਾਂ ਸਲੈਂਸਰ ਲਵਾਉਂਦੇ ਸੀਗੇ ਤੇ ਇਹ ਅਸੀਂ ਫੇ ਸਾਰੇ ਇਕੱਠੇ ਕੀਤੇ ਸੀਗੇ ਸਾਨੂੰ ਇਹ ਸੀਗਾ ਵੀ ਅਗਰ ਅਜ ਨੂੰ ਅਸੀਂ ਦੁਬਾਰਾ ਫੇਰ ਇਹਨਾਂ ਨੂੰ ਅਗਰ ਤੇ ਵਾਰਨਿੰਗ ਦੇ ਕੇ ਛੱਡ ਦਾਂਗੇ ਤੇ ਦੁਬਾਰਾ ਫੇਰ ਲਗਾ ਲੈਂਦੇ ਆ ਜਾਂ ਕਿਸੇ ਦੁਕਾਨ ਤੇ ਵੇਚ ਦਿੰਦੇ ਵੀ ਕੋਈ ਸੋਚਿਆ ਸੀ ਸਾਰੇ ਇਹ ਚੀਜ਼ਾਂ ਨੂੰ ਇਕੱਠੀਆਂ ਕਰਕੇ ਮੌਕੇ ਤੇ ਫੇਰ ਸਾਰੇ ਜਿਹੜੇ ਹਾਰਨ ਸੀਗੇ ਵੱਡੇ ਜਿਹੜੇ ਇਕਦਮ ਹੀ ਇੰਨੀ ਤੇਜ਼ ਆਵਾਜ਼ ਨਾਲ ਕਰਦੇ ਵੀ ਬੰਦੇ ਦੇ ਕਿਸੇ ਦਾ ਹਾਰਟ ਅਟੈਕ ਹੀ ਹੋ ਜਾਂਦਾ ਹੈਗਾ ਸੋ ਅਜਾ ਹੀ ਸਾਰੇ ਉਹ ਫਿਰ ਡਿਸਟਰੋਏ ਕੀਤੇ ਗਏ ਤੇ ਇਸਰ ਕਾਫੀ ਸਮਾਂ ਹੋ ਗਿਆ ਇਹ ਵੀ ਦੇਖਿਆ ਜਾ ਰਿਹਾ ਹੈ ਕਿ ਜਿਹੜੇ ਚੁੱਕੇ ਬੱਚੇ ਨੇ ਕਿਉਂਕਿ ਹੁਣ ਤਾਂ ਰੂਲ ਵੀ ਇੱਦਾਂ ਆ ਗਿਆ ਕਿ ਜਿਹੜੇ 11 ਸਾਲ ਤੋਂ ਘੱਟ ਉਮਰ ਦੇ ਬੱਚੇ ਹੈਗੇ ਨੇ ਉਹਨਾਂ ਦੇ ਜਿਹੜੇ ਚਲਾਨ ਕੀਤੇ ਜਾਣਗੇ ਕੋਈ ਐਵੇਂ ਜਿਹੀ ਚਲਾਨ ਨਹੀਂ ਕੀਤੀ ਜਾਣਗੇ ਹੁਣ ਜਿਹੜੇ ਰੂਲ ਦੇ ਵਿੱਚ ਜਿਹੜੇ ਚੇਂਜਸ ਆਏ ਨੇ ਉਹ ਅਸੀਂ ਜਿਹੜੇ ਸਕੂਲ ਟੂ ਸਕੂਲ ਜਾ ਕੇ ਅਸੀਂ ਸੈਮੀਨਾਰ ਵੀ ਲਗਾ ਰਹੇ ਹਾਂ ਸਾਡਾ ਟ੍ਰੈਫਿਕ ਸਟਾਫ ਵੀ ਲਗਾ ਰਹੇ ਸਾਡੇ ਐਸਐਚਓ ਸਰ ਬੰਦ ਸਾਰੇ ਜਿਹੜੇ ਆ ਗਏ ਹੋਲ ਚ ਜਾ ਕੇ ਟ੍ਰੈਫਿਕ ਦਾ ਇੱਕ ਸੈਮੀਨਾਰ ਲਗਾ ਰਹੇਗਾ ਡਰੱਗਸ ਦਾ ਸੈਮੀਨਾਰ ਲਗਾ ਰਹੇ ਆ ਵਿੱਚ ਮੈਂ ਵੀ ਨਾਲ ਜਾ ਜਾਵਾਂਗਾ ਸੋ ਅਸੀਂ ਸਾਰਿਆਂ ਨੂੰ ਇਹੀ ਗੱਲ ਹੈ ਕਿ ਜਿਹੜੇ ਅੰਡਰ ਏਜ ਬੱਚੇ ਹੈਗਾ ਉਹਨਾਂ ਨੂੰ ਜਿਹੜਾ ਮੋਟਰ ਵਹੀਕਲ ਉਹ ਨਾ ਦਿੱਤਾ ਜਾਵੇ ਭਾਵੇਂ ਸਕੂਟਰ ਹੋਵੇ ਭਾਵੇਂ ਕਾਰ ਹੋਵੇ ਇਹਦੇ ਵੀ ਜਿਹੜੇ ਪ੍ਰੋਵੀਜ਼ਨ ਆਇਆ ਹੈਗਾ ਜਿਹੜਾ ਬੱਚਾ ਇਹ ਹੋਇਆ ਚਲਾਏਗਾ ਇੱਕ ਤਾਂ ਉਹਦਾ ਜੁਰਮਾਨਾ ਬਹੁਤ ਜ਼ਿਆਦਾ ਆਏਗਾ ਤੇ ਉਹਦੇ ਪੇਰੈਂਟਸ ਨੂੰ ਸਜ਼ਾ ਹੋਏਗੀ ਸੋ ਇਹ ਕਈਆਂ ਬੱਚਿਆਂ ਨੂੰ ਨਹੀਂ ਸੀ ਪਤਾ ਕਈ ਬੱਚੇ ਸੀਗੇ ਸਾਨੂੰ ਤਾਂ ਇਹ ਚੀਜ਼ ਦਾ ਪਤਾ ਨਹੀਂ ਲੱਗਿਆ ਕਿ ਉਹ ਨੂਲ ਜਿਹੜੇ ਆਏਗਾ ਰੋਜ਼ ਦੀ ਰੋਜ਼ ਕੋਈ ਨਾ ਕੋਈ ਚੇਂਜ ਹੁੰਦੇ ਜਾਂਦੇ ਨੇ ਕਿ ਤਾਂ ਜਦ ਤੱਕ ਪਬਲਿਕ ਨੂੰ ਆਮ ਪਬਲਿਕ ਨੂੰ ਪਤਾ ਨਹੀਂ ਲੱਗੇਗਾ ਤਾਂ ਇਹ ਮਿਆਦੀ ਵੀ ਨਾਲ ਕਰਾਈ ਗਈ ਹੈ ਵੀ ਇਸੇ ਵਾਸਤੇ ਵੀ ਕੱਲ ਨੂੰ ਜੇ ਕੋਈ ਬੱਚਾ ਫਰ ਜਾਂਦਾ ਹੈਗਾ ਤਾਂ ਉਹਦਾ ਚਲਾਨ ਹੋਏਗਾ ਤੇ ਨਾਲ ਉਹਦੇ ਪੇਰੈਂਟਸ ਨੂੰ ਜੁਰਮ ਸਜਾਇਆ ਜਾਏਗਾ ਵੀ ਸਰ ਸਕੂਲਾਂ ਨੂੰ ਵੀ ਇਸ ਬਾਰੇ ਕੋਈ ਸਕੂਲ ਦੇ ਵਿੱਚ ਅਸੀਂ ਸੈਮੀਨਾਰ ਕਰ ਰਹੇ ਹਾਂ ਜਿਵੇਂ ਜਿਵੇਂ ਸਾਨੂੰ ਲੱਗਦਾ ਵੀ ਇਹ ਵਾਲੇ ਸਕੂਲ ਦੇ ਵਿੱਚ ਬੱਚੇ ਜ਼ਿਆਦਾ ਲੈ ਕੇ ਆ ਰਹੇ ਮੋਟਰਸਾਈਕਲ ਸਕੂਟਰ ਜੋ ਪਾਰਕਿੰਗ ਤੋਂ ਪਤਾ ਲੱਗ ਜਾਂਦਾ ਹੈ ਜੀ ਸੋ ਅਸੀਂ ਤਕਰੀਬਨ ਜਾ ਕੇ ਪ੍ਰਿੰਸੀਪਲ ਨਾਲ ਗੱਲ ਕਰਕੇ ਇੱਕ ਸੈਮੀਨਾਰ ਲਗਾ ਰਹੇ ਹਾਂ ਜੋ ਅਬ ਅੱਧੇ ਦੇ ਘੰਟੇ ਦਾ ਹੋਵੇ 20-20 ਮਿੰਟ ਦਾ ਹੋ ਜਾਏ ਅਰਲੀ ਮਾਰਨਿੰਗ ਜਿਹੜੀ ਤੁਹਾਡੀ ਉੱਥੇ ਪ੍ਰੇਅਰ ਚੱਲਦੀ ਉਹਦੇ ਵੀ ਸਾਡੇ ਟਰੈਫਿਕ ਸਟਾਫ ਜਾਂਦਾ ਹੈ ਜੀ ਸਾਰਿਆਂ ਨੂੰ ਮੋਟੀਵੇਟ ਇਹੀ ਹੁੰਦਾ ਕਿ ਇੱਕ ਦੋ ਰੂਲ ਦੀ ਗਾਈਡੈਂਸ ਹੋ ਜੇ ਵੀ ਸਾਨੂੰ ਆ ਨਵਾਂ ਰੂਲ ਆਇਆ ਹੈਗਾ ਇਹ ਮੋਟੀਵੇਸ਼ਨ ਹੋਣ ਦੀ ਵੀ ਅਸੀਂ ਨਹੀਂ ਕੰਮ ਕਰਨਾ ਤੇ ਇਹ ਜੇਕਰ ਕਰੋਗੇ ਤੇ ਫ एबीए न्यूज़ चैनल देखने वाले सभी दर्शकों से हम अपील करते हैं कि एबीए न्यूज़ चैनल पर ऐसी लेटेस्ट खबरें देखने के लिए हमारे चैनल को सब्सक्राइब करना ना भूलें जय हिंद जय भारत